ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੀੜ ਰਾਊਕੇ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਬੱਧਨੀ ਕਲਾਂ ਤੋਂ ਬਾਅਦ ਚ ਬੀੜ ਬੱਧਨੀ ਆਉਂਦੀ ਹੈ ਤੇ ਉੱਥੋਂ ਸੜਕ ਬੀੜ ਰਾਊਕਿਆਂ ਚ ਆਉਂਦੀ ਹੈ। ਦੋਨਾਂ ਪਿੰਡਾਂ ਦੇ ਸੰਨ ਚ, ਬੀੜ ਰਾਊਕੇ ਤੇ ਬੀੜ ਬੱਧਨੀ ਦੇ ਸੰਨ ਦੇ ਵਿੱਚ ਜਦੋਂ ਤੁਸੀਂ ਮੇਨ ਰੋਡ ਤੋਂ ਆਓਗੇ ਦੋਸਤੋ ਤਾਂ ਖੱਬੇ ਹੱਥ ਇੱਕ ਵਾਈਟ ਰੰਗ ਦੀ ਬਿਲਡਿੰਗ ਦਿਸੂਗੀ ਤੁਹਾਨੂੰ ਤੇ ਉਹ ਬਾਈ ਜੀ ਹੋਰਾਂ ਦਾ ਘਰ ਹੈ ਜਿੱਥੇ ਮੈਂ ਵੀਡੀਓ ਬਣਾ ਰਿਹਾ। ਸ਼ੌਕੀਨ ਹੈ ਵੀਰ ਖਾਸ ਕਰਕੇ ਮੁਰਾ ਨਸਲ ਦੇ। ਕੁਝ ਟਾਈਮ ਪਹਿਲਾਂ 10/26/99 ਦੀ ਝੋਟੀ ਪਹਿਲਾ ਸੂਆ ਲਾਈਵ ਆਪਣੇ ਚੈਨਲ ਤੇ ਹੋਈ ਸੀ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜਿੰਨੇ ਪਸ਼ੂ ਦੇਖੋਗੇ ਇਹ ਬੜੇ ਟੌਪ ਦੇ, ਪੁਰਾਣਾ ਰਵਾ ਬਾਈ ਕੋਲ ਸੰਭਾਲਿਆ ਹੋਇਆ ਹੈ। ਆਉਣ ਵਾਲੇ ਟਾਈਮ 'ਚ ਫਿਰ ਤੁਹਾਨੂੰ ਸਬੱਬ ਬਣਿਆ ਤਾਂ ਦਿਖਾਵਾਂਗੇ ਜ਼ਰੂਰ ਕਿਸੇ ਨਾ ਕਿਸੇ ਪਸ਼ੂ ਦੀ ਜਿਹੜੀ ਉਹ ਮਿਲਕਿੰਗ। ਬਾਕੀ ਮੱਝਾਂ ਝੋਟੀਆਂ ਸਾਰੀਆਂ ਕਮਾਲ ਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਉਹਦੇ 'ਚ ਇੱਕ ਤਾਂ ਵੈੜ ਵੇਚਣੀ ਹੈ ਜਿਹਦੇ ਕੋਲ ਬਾਈ ਇਸ ਟਾਈਮ ਖੜਾ, ਇੱਕ ਟਰੈਕਟਰ ਹੈ ਸੋਨਾਲੀਕਾ 750 ਤੇ ਇੱਕ ਜੀਪ। ਸੋ ਇਹ ਤਿੰਨ ਚੀਜ਼ਾਂ ਦਿਖਾਊਂਗਾ, ਪਰ ਮੈਂ ਇੱਕ ਚੀਜ਼ ਹੋਰ ਦਿਖਾ ਰਿਹਾ ਵੀ ਇੱਥੇ ਇੱਕੋ ਜਿਹੀ ਛੱਤ ਸੀਗੀ ਦੋਨੇ ਪਾਸੇ, ਪਰ ਹੁਣ ਬਾਈ ਹੋਰਾਂ ਨੇ ਇਹ ਕੀਤਾ ਵੀ ਇੱਕ ਛੱਤ ਲਗਭਗ 2 ਫੁੱਟ ਉੱਚੀ ਚੱਕਤੀ। ਇੱਕ ਤਾਂ ਛੱਤ ਕੱਚੀ ਕਰਤੀ ਉੱਤੋਂ, ਮਤਲਬ ਇਹਨੂੰ ਬਾਂਸ ਤੇ ਕਾਨਿਆਂ ਦੀ ਛੱਤ ਕਰਤਾ, ਤੇ ਦੂਜਾ ਇਹ ਫਾਇਦਾ ਹੋਊਗਾ ਵੀ ਇੱਧਰ ਇਹਨਾਂ ਨੇ ਰੌਸ਼ਨਦਾਨ ਦੇਤੇ। ਹੁਣ ਇਹਦੇ ਨਾਲ ਕੀ ਹੋਊਗਾ ਵੀ ਇੱਕ ਤਾਂ ਪੁਰਾ ਜਦੋਂ ਉਤਲੀ ਹਵਾ ਵਗਦੀ ਹੈ, ਕਿਉਂਕਿ ਕਈ ਵਾਰ ਹਵਾ ਥੱਲੇ ਹੁਮਸ ਹੋ ਜਾਂਦੀ ਹੈ, ਉੱਪਰੋਂ ਹਵਾ ਵਗਦੀ ਹੈ, ਉਹ ਇਹਨਾਂ ਰੌਸ਼ਨਦਾਨਾਂ ਥਾਣੀ ਵੀ ਭਾਵੇਂ ਪੁਰਾ ਵਗੇ ਉਹ ਵੀ ਅੰਦਰ ਆਊਗਾ, ਤੇ ਜਾਂ ਪੱਛੋਂ ਵਗੀ ਤਾਂ ਇਧਰੋਂ ਅੰਦਰ ਆ ਜਾਣੀ ਹੈ। ਸੋ ਇਹ ਇੱਕ ਆਈਡੀਆ ਹੈ, ਜੇ ਤੁਸੀਂ ਛੱਤ ਖੁੱਲਾ ਬਰਾਂਡਾ ਬਣਾਉਣੇ ਆ ਤੇ ਇਸ ਤਰ੍ਹਾਂ ਦੀ ਛੱਤ ਤਿਆਰ ਕਰ ਸਕਦੇ ਹੁੰਦੇ ਆ। ਖਾਸ ਕਰਕੇ ਜਿਹੜੇ ਵੀਰ ਚਾਦਰਾਂ ਪਾਉਂਦੇ ਆ ਤਾਂ ਬਰਾਂਡਿਆਂ ਤੋਂ ਉੱਚੀਆਂ ਪਾਇਆ ਕਰੋ, ਕਈ ਵਾਰ ਬਰਾਂਡਿਆਂ ਦੇ ਲੈਵਲ 'ਚ ਤੁਸੀਂ ਚਾਦਰਾਂ ਪਾ ਦਿੰਦੇ ਹੋ, ਉਹਦੇ ਨਾਲ ਗਰਮੈਸ਼ ਬਣ ਜਾਂਦੀ ਹੈ। ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ ਤਿੰਨ ਚੀਜ਼ਾਂ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲਖਵੀਰ ਬਾਈ, ਅੱਜ ਆਪਾਂ ਇੱਕ ਵੈੜ ਵੇਚਣੀ ਹੈ ਤੇ ਦੋ ਚੀਜ਼ਾਂ ਹੋਰ ਆਪਣੇ ਕੋਲ।
ਹਾਂਜੀ,
ਵੈਸੇ ਮੁਰਾ ਦਾ ਸ਼ੌਂਕ ਉਸੇ ਤਰ੍ਹਾਂ ਪਹਿਲਾਂ ਵਾਂਗੂ ਹੀ ਹੈ?
ਬਿਲਕੁਲ ਜੀ, ਉਹ ਤੋਂ ਵਧਾਵਾਂਗੇ, ਘਟਾਉਂਦੇ ਨਹੀਂ ਵੀਰੇ, ਪਰਮਾਤਮਾ ਦੀ ਕਿਰਪਾ ਚਾਹੀਦੀ, ਵਧਾਵਾਂਗੇ, ਘਟਾਉਂਦੇ ਨਹੀਂ।
ਅੱਛਾ, ਵਧਾਵਾਂਗੇ, ਠੀਕ ਹੈ। ਅੱਛਾ, ਇੱਕ ਬੁੱਲ ਵੀ ਸੀਗਾ ਆਪਣੇ ਕੋਲ ਬੜਾ ਚੰਗਾ, ਉਹ ਸੇਲ ਕਰਤਾ ਸੀ?
ਬੁੱਲ ਹੁਣੇ ਸੇਲ ਹੋ ਗਿਆ ਵੀਰੇ। ਹਾਂ, ਹੁਣ ਬੱਚੇ ਹੈਗੇ ਆਪਣੇ ਕੋਲ 3-4 ਤੇ ਬੁੱਲ ਸੇਲ ਕਰਤਾ।
ਅੱਛਾ, ਹੁਣ ਠੀਕ ਹੈ। ਅੱਛਾ, ਗਾਵਾਂ ਫਿਰ ਇਹ ਨਵੀਆਂ ਐਡ ਕੀਤੀਆਂ ਸੀ ਗਾਵਾਂ ਪਹਿਲਾਂ ਤਾਂ ਮੇਰੇ ਖਿਆਲ 'ਚ।
ਇਹ ਆਪਾਂ ਪਿਛਲੇ ਸਾਲ ਲਈ ਸੀ, ਗਾਈਆਂ 'ਚ ਹਜੇ ਉਹਨਾਂ ਹੈ ਨਹੀਂਗਾ।
ਠੀਕ ਹੈ,
ਆਪਾਂ ਪਹਿਲਾਂ ਸੀਗਾ ਵੇਚਦੇ ਬਾਹਲੀਆਂ ਪਿਓਰ ਰੱਖਦੇ ਸੀ, 35-40 ਲੀਟਰ ਤੇ ਗਏ ਸੀ, ਉਹ ਵੇਚਤੀਆਂ, ਹੁਣ ਦੋ ਗਲੀਆਂ ਲਈ ਦੀਆਂ।
ਠੀਕ ਹੈ, ਠੀਕ ਹੈ।
ਹੁਣ ਇਹਦੀ ਥਾਂ ਤੇ ਪਹਿਲਾਂ ਹੋਰ ਗਾਂ ਪਾਲੀ ਸੀ, ਜਦੋਂ ਇਹਨੇ ਦੁੱਧ ਛੱਡੀ ਸੀ ਇਹ, ਹੁਣ ਸੋਚਿਆ ਵੀ ਇਹ ਵੇਚ ਦਿੰਦੇ, ਦੋ ਕੁ ਰੱਖਦੇ ਹੁੰਦੇ ਉਹ ਕਟਰੂਆਂ ਨੂੰ ਜਾਂ ਕੁੱਤਿਆਂ ਬਿੱਲਿਆਂ ਵਾਸਤੇ, ਉਹਨਾਂ ਨੂੰ ਬਸ ਦੁੱਧ ਵਾਸਤੇ ਰੱਖ।
ਅੱਛਾ ਅੱਛਾ, ਉਹਨਾਂ ਨੂੰ ਦੁੱਧ ਪਿਆਉਣਾ ਪੈਂਦਾ ਤੇ ਉਹਦੇ ਵਾਸਤੇ ਆਪਾਂ ਰੱਖਦੇ।
ਹਾਂਜੀ ਹਾਂਜੀ,
ਠੀਕ ਹੈ ਬਾਈ, ਇਹ ਵੈੜ ਅੱਜ ਜਿਹੜੀ ਆਪਾਂ ਵੇਚਣ ਲੱਗੇ ਉਹ ਕਿੰਨਵਾਂ ਸੂਆ ਸੂਗੀ, ਕਿੰਨਾ ਟਾਈਮ ਲਊਗੀ ਸੂਣ ਚ?
ਇਹ ਦੂਜੇ ਸੂਏ ਸੂਗੀ। ਇਹਦੇ ਦਿਨ ਪੂਰੇ ਵੀਰੇ, ਇੱਕ ਦੋ ਦਿਨ ਉੱਤੇ ਹੀ ਹੋਏ ਵੇ ਹੁਣ, ਤੇ ਮੈਨੂੰ ਲੱਗਦਾ ਬਸ 2-4 ਦਿਨ ਵੱਧ ਤੋਂ ਵੱਧ
ਠੀਕ ਹੈ, ਦਿਨ ਠੀਕ ਹੈ। ਅੱਛਾ, ਦੁੱਧ ਕਿੰਨਾ ਕੁ ਦਿੱਤਾ ਪਹਿਲੇ ਸੂਏ?
ਦੁੱਧ 18 ਕਿਲੋ ਪਹਿਲਾਂ ਨੇ ਦਿੱਤਾ ਹੈ।
18 ਕਿਲੋ ਪਹਿਲਾਂ ਨੇ ਦਿੱਤਾ। ਠੀਕ ਹੈ ਬਾਈ, ਕੀ ਡਿਮਾਂਡ ਰਹਿਣੀ ਇਹਦੀ ਬਾਈ?
ਇਹਦੀ 82,000।
82,000। ਤੋਰ ਕੀ ਨਹੀਂ ਬਾਈ? ਸੋ ਦੋਸਤੋ ਦੂਜਾ ਸੂਆ ਕ੍ਰਾਸ ਬਰੀਡ ਗਾਂ, ਬਹੁਤ ਸੋਹਣਾ ਢਾਂਚਾ, ਹੱਥੀਂ ਚੁਆਈ ਵਾਲਾ ਥਣ ਹੈ ਤੇ ਨਾਲ ਜਿਵੇਂ ਤੁਹਾਨੂੰ ਦੱਸਿਆ ਦੋਸਤੋ, ਕਿਉਂਕਿ ਸ਼ੌਂਕ ਆ ਬਾਈ ਨੂੰ, ਉਹਦੇ ਕਰਕੇ ਕੁੱਤੇ ਵੀ ਘਰੇ ਰੱਖੇ ਹੋਏ ਆ। ਤੋਂ ਕਈ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਦੁੱਧ ਪਿਆਉਣ ਵਾਸਤੇ ਜਾਂ ਬੱਚੇ ਛੋਟੇ ਜਿਹੜੇ ਕਾਫ ਆ ਜਾਂਦੇ ਆ ਉਹਨਾਂ ਨੂੰ ਦੁੱਧ ਪਿਆਉਣ ਵਾਸਤੇ ਕ੍ਰਾਸ ਬਰੀਡ ਗਾਵਾਂ ਬਾਈ ਹੋਰੀ ਦੋ ਕੁ ਨਗ ਰੱਖਦੇ ਆ ਘਰੇ। ਅੱਜ ਦੀ ਇਹ ਵੀਡੀਓ ਦੇ ਵਿੱਚ ਇਹ ਵਹਿੜ ਵੀਰ ਨੇ ਵਿਕਾਊ ਕੀਤੀ ਹੈ। ਸੂਆ ਦੂਜਾ, ਦੁੱਧ 18 ਕਿਲੋ ਪਹਿਲਾਂ ਨੇ ਦਿੱਤਾ, ਸੋਹਣੀ ਸਮੀ ਵੀ ਹੈ, ਢਾਂਚਾ ਸੋਹਣਾ ਦੋਸਤੋ ਤੇ ਡਿਮਾਂਡ 82,000 ਹੈ। ਆ ਕੇ ਦੇਖਿਓ, ਜੇ ਤੁਹਾਨੂੰ ਪਸੰਦ ਆਊਗੀ ਤੇ ਇਹਦੇ ਚੋਂ ਮਾਨਤਾਨ ਥੋੜਾ ਬਹੁਤ ਵੀਰ ਕਰ ਦੂਗਾ। ਤੁਸੀਂ ਇਸ ਵੈੜ ਨੂੰ ਖਰੀਦਣਾ ਚਾਹੋ ਤਾਂ ਸੰਪਰਕ ਬਾਈ ਨਾਲ ਬਣਾ ਸਕਦੇ ਹੋ। ਇੱਕ ਹੀ ਨਗ ਅੱਜ ਦੀ ਵੀਡੀਓ 'ਚ ਗਾਵਾਂ ਵਾਲੇ ਪੱਖ ਤੋਂ, ਇਹ ਤੋਂ ਬਾਅਦ ਤੁਹਾਨੂੰ ਟਰੈਕਟਰ ਤੇ ਇੱਕ ਜੀਪ ਦਿਖਾਉਣੀ ਹੈ। ਬਾਕੀ ਪਸ਼ੂ ਜਿਹੜੇ ਉਹ ਮੈਂ ਸ਼ੌਂਕੀਆ ਕੈਮਰਾ ਮਾਰਿਆ ਸੀ, ਹਾਲਾਂਕਿ ਮੇਨ ਇਨਫੋਰਮੇਸ਼ਨ ਇਸ ਗਾਂ ਸੰਬੰਧੀ ਦੇਣੀ ਸੀਗੀ। ਵੈਸੇ ਜੇ ਆਪਾਂ ਹੋਰ ਗਾਵਾਂ ਦੀ ਗੱਲ ਕਰੀਏ ਤਾਂ ਇਹ ਵੀ ਕ੍ਰਾਸ ਬਰੀਡ ਗਾਵਾਂ ਬਾਈ ਨੇ ਹੁਣ ਘਰੇ ਦੋ ਰੱਖ ਲਈਆਂ। ਇਹ ਤੋਂ ਬਿਨਾਂ ਨਵੀਂ ਪਨੀਰੀ ਕੱਟੀਆਂ ਝੋਟੀਆਂ ਗਰੋਥ ਕਰ ਰਹੀਆਂ ਅਲੱਗ-ਅਲੱਗ ਸੀਮਨ ਦੀਆਂ ਦੋਸਤੋ, ਤੇ ਸੀਮਨ ਬਾਈ ਆਪ ਲੈ ਕੇ ਆਉਂਦਾ, ਪਹਿਲਾਂ ਉਸ ਵੀਡੀਓ 'ਚ ਵੀ ਦੱਸਿਆ ਸੀ। ਤੁਸੀਂ ਇਹ ਝੋਟੀਆਂ ਦੇਖ ਸਕਦੇ ਹੋ ਜਿਹੜੀਆਂ ਅੱਗੇ ਬਾਈ ਕੋਲ ਬਰੀਡਿੰਗ ਤੇ ਕੰਮ ਹੈ। ਜਿਵੇਂ ਵੀਰ ਨੇ ਦੱਸਿਆ ਵੀ ਵਧਾਵਾਂਗੇ, ਘਟਾਉਂਦੇ ਨਹੀਂ, ਕਿਉਂਕਿ ਸ਼ੌਂਕ ਹੈ ਇੱਕ, ਉਸੇ ਕਰਕੇ ਪਸ਼ੂ ਘਰ ਦੇ ਵਿੱਚ ਰੱਖੇ ਹੋਏ ਆ। ਆਓ ਟਰੈਕਟਰ ਬਾਰੇ ਵੀ ਜਾਣਕਾਰੀ ਲਈਏ। ਸੋ ਇਹ ਟਰੈਕਟਰ ਹੈ ਦੋਸਤੋ ਸੋਨਾਲੀਕਾ DI 750, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਲੈ ਲੈਂਦੇ ਹਾਂ। ਲਖਵੀਰ ਬਾਈ, ਇਹ ਕਿਹੜਾ ਮਾਡਲ ਟਰੈਕਟਰ?
ਇਹ 2004 ਹੈ ਜੀ।
2004 ਮਾਡਲ ਹੈ।
ਹਾਂਜੀ,
ਠੀਕ ਹੈ, ਓਕੇ ਹੈ ਸਾਰਾ ਕੁਝ?
ਸਾਰਾ ਓਕੇ ਵੀਰੇ। ਆਪਾਂ ਇਹ 1 ਸਾਲ ਰੱਖਿਆ, ਵਪਾਰੀ ਤੋਂ ਲਿਆ ਸੀ, 1 ਸਾਲ ਰੱਖਿਆ, ਕਾਪੀ ਕੂਪੀ ਸਾਰਾ ਕੁਝ ਓਕੇ ਆ।
ਠੀਕ ਹੈ। ਹੂੰ ਹੂੰ
ਆਪਣੇ ਕੋਲੇ ਵਧੀਆ ਚੱਲਿਆ ਸਾਲ ਲਈ, ਕਿਉਂਕਿ ਮੈਂ ਜ਼ਿਆਦਾ ਖੇਤੀ ਵਾਲਾ ਕੰਮ ਘੱਟ ਲਿਆ, ਟਰਾਲੀ ਟਰੂਲੀ ਨੂੰ ਉਹਨਾਂ ਮੈਂ ਟਰੈਕਟਰ ਘੱਟ ਚਲਾਉਣਾ ਤੇ ਵਾਹੀ ਵੂਹੀ ਦੂਜੋ ਕਰ ਲਈਦੇ ਕਿਰਾਏ ਤੇ।
ਹੂੰ ਠੀਕ ਹੈ, ਠੀਕ। ਅੱਛਾ ਬਾਈ, ਕੀ ਇਹਦੀ ਡਿਮਾਂਡ ਰਹੂ?
ਇਹਦੀ 240 ਵੀਰੇ, 40।
2,40,000 ਹੈ। ਠੀਕ ਹੈ। ਸੋ ਦੋਸਤੋ 2004 ਮਾਡਲ ਹੈ। ਟਾਇਰ ਜਿਹੜੇ ਉਹ ਤੁਸੀਂ ਦੇਖ ਲਓ ਇੱਥੋਂ, ਪਿਛਲੇ ਟਾਇਰ ਜਿਹੜੇ ਉਹ ਇਦਾਂ ਦੇ ਹੈ, ਅਗਲੇ ਟਾਇਰ ਦੇਖ ਸਕਦੇ ਹੋ। ਬਾਕੀ ਇਹਦੀ ਕੰਡੀਸ਼ਨ ਦੇਖ ਲਓ, ਤੁਸੀਂ ਚਲਾ ਕੇ ਦੇਖ ਸਕਦੇ ਹੋ, ਆ ਕੇ ਦੇਖੋ, ਚਲਾਓ ਤੇ ਇਹ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਕਾਪੀ ਵਗੈਰਾ ਓਕੇ ਹੈ। 2004 ਮਾਡਲ ਤੇ ਇਹਦੀ ਜਿਹੜੀ ਕੀਮਤ ਬਾਈ ਨੇ ਰੱਖੀ ਹੈ ਉਹ 2,40,000 ਰੁਪਏ ਹੈ। ਸਰਵਿਸ ਸੁਰਵਿਸ ਬਾਈ ਨੇ ਆਪਦੇ ਹੱਥੀਂ ਕਰਾਈ ਹੋਈ ਹੈ ਇਹਦੀ, ਸੋ ਹਰੇਕ ਪੱਖ ਤੋਂ ਓਕੇ ਹੈ। ਇਸ ਟਾਈਮ ਇਹ ਚਾਲੂ ਹਾਲਤ ਦੇ ਵਿੱਚ ਹੈ। ਤੁਸੀਂ ਠੀਕ ਹੈ,
ਬੈਟਰੀ ਵੀ ਨਵੀਂ ਹੈ, ਤੇਲ ਪਾਣੀ ਸਾਰਾ ਬਦਲਾਇਆ ਹੋਇਆ, ਬੈਟਰੀ ਨਵੀਂ ਹੈ।
ਠੀਕ ਹੈ,
ਬਾਕੀ ਰੂਟਾਵੇਟਰ ਤੇ ਮੈਂ ਅੱਧਾ ਕਿੱਲਾ ਵਾਹ ਕੇ ਦੇਖਿਆ, ਬਹੁਤ ਵਧੀਆ ਚੱਲਿਆ।
ਅੱਛਾ ਠੀਕ,
ਰੂਟਾਵੇਟਰ ਤੇ ਲਾਇਆ ਮੈਂ, ਹੋਰ ਮਾੜੇ ਮੋਟੇ ਹਲ ਮਾਰੇ, ਜ਼ਿਆਦਾ ਚਲਾਇਆ ਨਹੀਂ, ਕਿਉਂਕਿ ਮੈਂ ਤੁਹਾਨੂੰ ਦੱਸਿਆ ਮੈਂ ਬਾਹਰ ਸੀਗਾ, ਆ ਕੇ ਮੈਂ ਉਹਨਾਂ ਕੀ ਚਲਾ ਕੇ ਦੇਖਿਆ।
ਸਹੀ ਹੈ, ਓਕੇ,
ਹੁਣ ਇਰਾਦਾ ਹੈਗਾ ਵਧੀਆ ਹੋਰ ਟਰੈਕਟਰ ਲੈਣ ਦਾ, ਚਲਾ ਚਲੂ ਲਿਆ ਕਰਾਂਗੇ ਤਾਂ ਕਰਕੇ।
ਠੀਕ ਹੈ, ਓਕੇ। ਸੋ ਦੋਸਤੋ ਇਹ ਤੁਹਾਨੂੰ ਦੱਸਤਾ ਬਾਈ ਨੇ ਵੀ ਥੋੜਾ ਹੀ ਚਲਾਇਆ ਹੈ, ਇੱਕ ਸਾਲ ਦੇ ਵਿੱਚ ਦੀ ਅੱਧਾ ਕਿੱਲਾ ਜਿਹੜਾ ਉਹ ਵਾਹਨ ਜਿਹਦੇ ਚ ਰੋਟਾਵੇਟਰ ਮਾਰਿਆ, 2,40,000 ਇਹਦਾ ਰੇਟ ਹੈ। ਇੱਕ ਗੱਡੀ ਹੈ ਦੋਸਤੋ ਜਿਹੜੀ ਬਾਈ ਨੇ ਵੇਚਣੀ, ਜੀਪ, ਉਹ ਵੀ ਦਿਖਾਉਣੀ ਹੈ।
ਸੋ ਦੋਸਤੋ, ਬਲੈਰੋ ਮਹਿੰਦਰਾ ਦੀ ਇਹ ਫੋਰ ਸੇਲ ਹੈ। ਮੈਂ ਜੀਪ ਕਹਿ ਰਿਹਾ ਸੀਗਾ, ਇਹਨੂੰ ਜੀਪ ਸਮਝ ਲਓ, ਇਹਨੂੰ ਗੱਡੀ ਸਮਝ ਲਓ। ਬਲੈਰੋ ZLX ਇਹਦਾ ਮਾਡਲ ਹੈ। ਉਹ ਇਹਦੀ ਵੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ ਤੇ ਫਿਰ ਇਹ ਤੁਹਾਨੂੰ ਅੰਦਰੋਂ ਖੋਲ ਕੇ ਵੀ ਦਿਖਾ ਦਿਆਂਗੇ। ਰੰਗ ਪੇਂਟ ਬੜਾ ਸਾਫ਼ ਦਿਸਦਾ ਹੈ। ਲਖਵੀਰ ਬਾਈ, ਕਿਹੜਾ ਮਾਡਲ?
ਇਹ 2015।
2015।
ਹਾਂਜੀ।
ਠੀਕ ਹੈ। ਸੈਕੰਡ ਓਨਰ ਆਪਾਂ?
ਇਹ ਸੈਕੰਡ ਓਨਰ ਦੇ ਨਾਮ ਹੈ, ਤਾਂ ਹੁਣੇ 2-2.5 ਮਹੀਨੇ ਪਹਿਲਾਂ ਲਈ ਸੀ, ਬਾਹਰ ਲੈਣੇ ਆਉਣਾ ਸੀ ਇੱਕ ਸਾਡੇ, ਤੁਹਾਨੂੰ ਦੱਸੇ ਡੈਡੀ ਦੀ ਡੈਥ ਹੋ ਗਈ, ਤਾਂ ਕਰਕੇ ਘਰੇ ਪਾਠ ਸੀਗਾ ਤੇ ਉਹਦੇ ਕਰਕੇ ਇੱਕ ਨਾ ਸਰਦਾ ਨਹੀਂ, ਦੋ ਗੱਡੀਆਂ ਕੀਤੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹੂਗੀ?
ਇਹਦੀ 5,15,000 ਇੰਨੇ ਕੁ 'ਚ ਆਪਾਂ ਨੂੰ ਪਈ ਸੀਗੀ, ਥੋੜਾ ਥੋੜਾ ਹੋ ਜੂ ਇੱਧਰ ਉੱਧਰ, ਆਪਾਂ ਨੂੰ ਇੰਨੇ 'ਚ ਪਈ ਸੀ।
5 ਲੱਖ। ਅੱਛਾ, ਠੀਕ ਹੈ, ਓਕੇ। ਸੋ 5,15,000। ਟਾਇਰ ਤੁਸੀਂ ਦੇਖ ਸਕਦੇ ਹੋ, ਗੁੱਡੀਆਂ ਚੰਗੀਆਂ ਪਈਆਂ ਟਾਇਰਾਂ ਦੀਆਂ, ਅਪੋਲੋ ਦੇ ਇਹਦੇ ਟਾਇਰ ਹੈ। ਸੋ ਅਲਾਈ ਵੀਲ ਵਗੈਰਾ ਜਿਹੜੇ ਉਹ ਲੱਗੇ ਹੋਏ ਆ। ਬਾਕੀ ਖੋਲ ਕੇ ਤੁਹਾਨੂੰ ਦਿਖਾ ਦਿੰਦੇ ਆ ਵਿੱਚੋਂ। 2015 ਮਾਡਲ ਬਲੈਰੋ ਗੱਡੀ ਫੋਰ ਸੇਲ, ਸਾਫ਼ ਹੈ ਬਿਲਕੁਲ। ਅੰਦਰੋਂ ਤੁਸੀਂ ਦੇਖੋਗੇ ਤਾਂ ਅੰਦਰੋਂ ਵੀ ਪੂਰੀ ਸਾਫ਼ ਦਿਸਦੀ ਹੈ, ਬਾਕੀ ਬਾਹਰੋਂ ਵੀ ਜਿਹੜੀ ਉਹ ਪੂਰੀ ਸਾਫ਼ ਗੱਡੀ। ਬਹੁਤ ਘੱਟ ਚੱਲੀ ਬਾਈ ਕੋਲ ਤਾਂ, ਕਿਉਂਕਿ ਆਈ ਨੂੰ ਥੋੜਾ ਟਾਈਮ ਹੋਇਆ ਤੇ ਵੀਰ ਨੇ ਬਹੁਤੀ ਚਲਾਈ ਨਹੀਂ ਗੀ। ਸੋ ਇਹ ਅੰਦਰੋਂ ਤੁਸੀਂ ਦੇਖ ਸਕਦੇ ਹੋ, ਮੈਟਿੰਗ ਵਗੈਰਾ, ਮੈਟ ਵਗੈਰਾ ਜਿਹੜੇ ਉਹ ਲੱਗੇ ਹੋਏ, ਤੇ ਥੱਲੇ ਵੀ ਜੇ ਦੇਖੀਏ ਤਾਂ ਮੈਟਿੰਗ ਹੋਈ ਵੀ ਹੈ। ਸੋ
ਇਹ ਚੱਲੀ ਹੈਗੀ ਹੈ 1,10,000, 1010, ਆਪਾਂ 3-4,000 ਕਿਲੋਮੀਟਰ ਚਲਾਈ ਹੋਊ।
1,10,000, ਠੀਕ ਹੈ, ਓਕੇ, ਸਹੀ ਹੈ। ਸੋ ਦੋਸਤੋ, ਠੀਕ ਹੈ ਬਾਈ।
ਚੱਲਦੀ ਵਧੀਆ, ਪ੍ਰੋਬਲਮ ਕੋਈ ਨਹੀਂ ਚੱਲਣ।
ਸੋ ਦੋਸਤੋ, ਇਹ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਆਈਟਮਾਂ ਹੋ ਗਈਆਂ, ਜਿਹਦੇ ਚੋਂ ਇੱਕ ਟਰੈਕਟਰ ਸੋਨਾਲੀਕਾ ਜੀ, ਇਹ ਤੋਂ ਬਿਨਾਂ ਇੱਕ ਕ੍ਰਾਸ ਵੈੜ ਤੇ ਇੱਕ ਬਲੈਰੋ ਗੱਡੀ। ਨਗ ਇਹ ਤਿੰਨ ਵਿਕਾਊ ਆ। ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਲਿਓ। ਬਹੁਤ ਮਿਹਰਬਾਨੀ।